ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਸਿੱਖਾਂਗੇ ਜੀ ਗਾਜਰ ਲਾਉਣੀ। ਆਹ ਦੇਖੋ, ਆਪਣੇ ਹੱਥ ਦੇ ਵਿੱਚ ਗਾਜਰ ਦੇ ਬੀਜ ਨੇ, ਕੈਰਟ ਦੇ ਬੀਜ ਨੇ। ਇਹ ਕਿਤੇ ਵੀ ਆਸਾਨੀ ਨਾਲ ਮਾਰਕੀਟ ਤੋਂ ਤੁਸੀਂ ਪਰਚੇਜ਼ ਕਰ ਸਕਦੇ ਹੋ। ਇਹ ਆਪਾਂ ਨੇ ਗਾਜਰ ਲਾਉਣ ਲਈ ਬੈੱਡ ਬਣਾ ਚੁੱਕੇ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਐਦਾਂ ਦੇ ਬੈੱਡ ਬਣਾ ਲਓ ਪੋਲੀ ਮਿੱਟੀ ਦੇ, ਬਿਲਕੁਲ ਸਮਤਲ। ਅਤੇ ਜੋ ਗਾਜਰ ਲਾਉਣ ਦਾ ਟਾਈਮ ਹੁੰਦਾ ਜੀ, ਉਹ ਹੁੰਦਾ ਆਪਣਾ ਅਗਸਤ, ਸਤੰਬਰ, ਅਕਤੂਬਰ। ਅਤੇ ਬੈਸਟ ਜੋ ਮਹੀਨਾ ਉਹ ਹੈ ਆਪਣਾ ਸਤੰਬਰ ਲਾਉਣ ਦਾ। ਤੁਸੀਂ ਇਹਨੂੰ ਲਾ ਸਕਦੇ ਹੋ ਆਪਣੇ ਕਿਚਨ ਗਾਰਡਨ ਲਈ ਅਤੇ ਆਪਣੇ ਵੈਸੇ ਇਹਨੂੰ ਫਰੂਟ ਦੇ ਵਿੱਚ ਵੀ, ਸਲਾਦ ਦੇ ਵਿੱਚ ਵੀ ਵਰਤ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਗਾਜਰ ਲਾਈ ਦੀ ਹੁੰਦੀ ਆ ਅਤੇ ਇੱਕ ਵਧੀਆ ਪ੍ਰੋਡਕਸ਼ਨ ਮਿਲ ਸਕਦੀ ਆ। ਆ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਆਪਣੇ ਹੱਥ ਵਿੱਚ ਕੈਰਟ ਦੇ ਬੀਜ ਨੇ। ਇਹ ਦੇਖੋ ਜੀ, ਪਹਿਲਾਂ ਆਪਾਂ ਨੇ ਇਹ ਬੈੱਡ ਬਣਾ ਲਏ। ਆਹ ਦੇਖੋ ਕਿੰਨੀ ਭੁਰਭੁਰੀ ਭੁਰਭੁਰੀ ਮਿੱਟੀ ਆ। ਤੁਸੀਂ ਇਹਨੂੰ ਚੰਗੀ ਤਰ੍ਹਾਂ ਐਨ ਕਰਕੇ ਮਿੱਟੀ ਨੂੰ, ਉਸ ਤੋਂ ਬਾਅਦ ਆਪਾਂ ਇਹ ਗਾਜਰ ਦੇ ਸੀਡਸ ਲਵਾਂਗੇ ਅਤੇ ਉਹਨੂੰ ਇੱਦਾਂ ਬਿਖੇਰ ਦੇਣਾ ਸਾਰਿਆਂ ਨੂੰ, ਸਾਰੇ ਬੈੱਡ ਪਰ, ਤਾਂ ਕਿ ਉਹਨਾਂ ਦਾ ਜਰਮੀਨੇਸ਼ਨ ਬਹੁਤ ਵਧੀਆ ਆਵੇ। ਆਹ ਦੇਖੋ, ਜਿਵੇਂ ਹੁਣ ਤੁਸੀਂ ਦੇਖ ਹੀ ਰਹੇ ਹੋ, ਹੂੰ ਇੱਦਾਂ ਸਾਰੇ ਇਹਨਾਂ ਨੂੰ ਆਪਾਂ ਬਿਖੇਰ ਕੇ ਬੈੱਡ ਦੇ ਉੱਤੇ, ਦੂਜੇ ਬੈੱਡ ਉੱਤੇ ਇੱਦਾਂ ਹੀ ਆਪਾਂ ਨੈਕਸਟ ਬੈੱਡ ਆ ਜੋ ਆਪਣਾ, ਆਹ ਦੇਖੋ ਜੀ, ਉਹਦੇ ਉੱਪਰ ਵੀ ਆਪਾਂ ਉੱਦਾਂ ਹੀ ਬਖੇਰਾਂਗੇ ਐਨ ਚੰਗੀ ਤਰ੍ਹਾਂ, ਤਾਂ ਕਿ ਇਹਦਾ ਜਰਮੀਨੇਸ਼ਨ ਹੈ ਜਿਹੜਾ ਉਹ ਬਹੁਤ ਵਧੀਆ ਆਵੇ। ਅਤੇ ਆਪਾਂ ਪਾਣੀ ਇਹ ਕਿਚਨ ਗਾਰਡਨ ਲਈ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਆਪਣੇ ਸਲਾਦ ਵਾਸਤੇ ਵੀ। ਅਤੇ ਆਪਾਂ ਅੱਗੇ ਤੁਹਾਨੂੰ ਦੱਸਾਂਗੇ ਇਹਦੀ ਨੈਕਸਟ ਵੀਡੀਓ ਵਿੱਚ ਵੀ ਇਸਦਾ ਜਰਮੀਨੇਸ਼ਨ ਕੀ ਆਇਆ, ਅਤੇ ਆਪਣੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ। ਦੇਖੋ ਜੀ, ਇਹਨੂੰ ਇੱਦਾਂ ਆਪਾਂ ਚੰਗੀ ਤਰ੍ਹਾਂ ਬੀਜ ਨੂੰ, ਗਾਜਰ ਦੇ ਸੀਡ ਨੂੰ ਚੰਗੀ ਤਰ੍ਹਾਂ ਉਹ ਕਰਕੇ ਬਖੇਰ ਕੇ, ਫਿਰ ਆਪਾਂ ਇਸ ਦਾ ਜੋ ਨੈਕਸਟ ਆਪਾਂ ਕੰਮ ਆ, ਤੁਹਾਨੂੰ ਮੈਂ ਦੱਸਦਾ ਵੀ ਆਪਾਂ ਨੇ ਕੀ ਕਰਨਾ ਹੁੰਦਾ। ਗਾਜਰ ਦੇ ਸੀਡਸ ਇੱਦਾਂ ਬਖੇਰ ਕੇ ਉਸ ਤੋਂ ਬਾਅਦ ਜੀ ਆਪਾਂ ਨੂੰ ਹਲਕੇ ਹੱਥਾਂ ਨਾਲ ਇੱਦਾਂ ਰੇਜ਼ ਕਰ ਦੇਣਾ, ਤਾਂ ਕਿ ਗਾਜਰ ਦੇ ਜਿਹੜੇ ਬੀਜ ਨੇ ਉਹ ਧਰਤੀ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ, ਤਾਂ ਜੋ ਕੋਈ ਵੀ ਪੰਛੀ ਇਹਨਾਂ ਨੂੰ ਚੁਗ ਨਾ ਸਕੇ, ਮਤਲਬ ਕਿ ਇਹਨਾਂ ਦਾ ਜਰਮੀਨੇਸ਼ਨ ਵਧੀਆ ਆਵੇ। ਇੱਦਾਂ ਆਪਾਂ ਬੈੱਡ ਨੂੰ ਰੇਜ਼ ਜੋ ਬਣਾਏ ਨੇ ਆਪਣੇ ਹੱਥ ਨਾਲ ਸਿੰਪਲ ਇੱਦਾਂ ਉਹ ਕਰ ਦੇਣਾ ਜੀ। ਆਹ ਨੈਕਸਟ ਬੈੱਡ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਦੂਜੇ ਬੈੱਡ 'ਤੇ ਵੀ ਕਰਾਂਗੇ ਆਪਣੇ ਹੱਥ ਨਾਲ ਇਹਨੂੰ, ਇਸ ਦੇ ਬੀਜ ਨੂੰ ਢੱਕ ਦਾਂਗੇ। ਉਸ ਤੋਂ ਬਾਅਦ ਹਲਕਾ ਜਿਹਾ ਆਪਾਂ ਇਸ ਦੇ ਉੱਪਰ ਪਾਣੀ ਦੀ ਬੁਛਾੜ ਕਰਾਂਗੇ, ਜਿੱਦਾਂ ਕਿ ਹਲਕਾ ਹਲਕਾ ਜਿਹਾ ਮੀਂਹ ਪੈਂਦਾ ਹੁੰਦਾ।
ਇਹ ਦੇਖੋ, ਵੈਸੇ ਤੁਸੀਂ ਜੋ ਬੈਸਟ ਮਹੀਨਾ ਇਹਨੂੰ ਲਾਉਣ ਦਾ ਉਹ ਸਤੰਬਰ ਹੈ, ਅਕਤੂਬਰ 'ਚ ਵੀ ਲਾ ਸਕਦੇ ਹੋ, ਮਤਲਬ ਕਿ ਵੈਸੇ ਨਵੰਬਰ 'ਚ ਵੀ ਲੱਗ ਜਾਂਦੀ ਹੈ ਲੇਟ ਗਾਜਰ ਆ ਜੋ, ਪਰ ਆਪਾਂ ਜੇ ਵਧੀਆ ਜੋ ਐਗਰੀਕਲਚਰ ਮਾਹਰ ਨੂੰ ਕਹਿੰਦੇ ਨੇ ਵੀ ਤੁਸੀਂ ਸਤੰਬਰ ਦੇ ਵਿੱਚ ਇਸ ਨੂੰ ਲਗਾ ਲਓ ਤਾਂ ਬਹੁਤ ਵਧੀਆ ਜਰਮੀਨੇਸ਼ਨ ਆਉਂਦਾ। ਚਲੋ ਜੀ, ਦੇਖਦੇ ਹਾਂ ਇਸ ਤੋਂ ਨੈਕਸਟ ਵੀਡੀਓ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਇਸ ਦਾ ਜਰਮੀਨੇਸ਼ਨ ਕੈਸਾ ਹੈ।